ਹੁਣ ਸਾਡੇ ਨਾਲ ਜਲੰਧਰ ਤੋਂ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਜਲੰਧਰ ਦੇ ਵਿੱਚ ਕਿਸ ਤਰੀਕੇ ਦੀ ਤਿਆਰੀਆਂ, ਕਿਉਂਕਿ ਹੁਣ ਬਸ ਕੁਝ ਦਿਨ ਸਮਾਂ ਰਹਿ ਗਿਆ ਹੈ, ਕੁਝ ਘੰਟੇ ਦਾ ਸਮਾਂ ਰਹਿ ਗਿਆ, ਇੱਕ ਦਿਨ ਵੀ ਨਹੀਂ ਕਹਿ ਸਕਦੇ ਹਾਂ ਪੂਰੀ ਤਰੀਕੇ ਦੇ ਨਾਲ, ਕੁਝ ਸਮਾਂ ਰਹਿ ਗਿਆ ਹੈ, ਕਿਸ ਤਰੀਕੇ ਦੀ ਤਿਆਰੀਆਂ ਚੋਣਾਂ ਨੂੰ ਲੈ ਕੇ, ਕੱਲ ਨੂੰ ਲੈ ਕੇ ਕੀਤੀ ਗਈਆਂ ਨੇ?
ਬਿਲਕੁਲ, ਦੇਖੋ ਜੀ, ਗੱਲ ਕਰੀਏ ਤੇ ਜਲੰਧਰ ਦੇ ਅਗਰ ਗੱਲ ਕਰ ਲਈਏ ਤੇ ਕੁਝ ਹੀ ਘੰਟੇ ਦਾ ਸਮਾਂ ਰਹਿ ਗਿਆ VOTING ਸ਼ੁਰੂ ਹੋਣ ਦੇ ਵਿੱਚ। VOTING ਸਵੇਰੇ ਜਿਹੜੀ ਆ 7 ਵਜੇ ਜਿਹੜੀ ਆ ਸ਼ੁਰੂ ਹੋਏਗੀ। ਅੱਜ ਜਿਹੜੀਆਂ ਪਾਰਟੀਆਂ ਜਿਹੜੀਆਂ ਪੋਲਿੰਗ ਪਾਰਟੀਆਂ ਜਿਹੜੀਆਂ ਪੋਲਿੰਗ ਬੂਥਾਂ ਦੇ ਉੱਤੇ ਜਿਹੜੀਆਂ ਵਾ ਜਲੰਧਰ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੀਆਂ ਰਵਾਨਾ ਕਰ ਦਿੱਤੀਆਂ ਗਈਆਂ ਵਾ ਔਰ ਕੁਝ ਪਾਰਟੀਆਂ ਜਿਹੜੀਆਂ ਵਾ ਥੋੜੀ ਦੇਰ ਤੱਕ ਆਪਣੇ ਆਪਣੇ ਪੋਲਿੰਗ ਬੂਥਾਂ ਦੇ ਉੱਤੇ ਜਿਹੜੀਆਂ ਪਾਰਟੀਆਂ ਸਾਰੀਆਂ ਜਿਹੜੀਆਂ ਵਾ 5:30 ਵਜੇ ਦੇ ਕਰੀਬ ਤੱਕ ਹਰ ਇੱਕ ਪੋਲਿੰਗ ਬੂਥ ਉੱਤੇ ਸਾਰੀਆਂ ਪਾਰਟੀਆਂ ਪਹੁੰਚ ਜਾਣਗੀਆਂ ਔਰ ਉਹਨਾਂ ਦੇ ਜਿਹੜੇ ਪੋਲਿੰਗ ਏਜੰਟ ਔਰ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਜਿਹੜਾ ਸੂਚਿਤ ਕਰ ਦਿੱਤਾ ਗਿਆ ਵਾ ਕਿ ਆਪਣੇ ਆਪਣੇ ਪੋਲਿੰਗ ਬੂਥਾਂ ਦੇ ਉੱਤੇ ਤੇ ਪਾਰਟੀਆਂ ਜਿਹੜੀਆਂ ਤੁਹਾਡੇ ਪਹੁੰਚ ਰਹੀਆਂ ਵਾ ਉਹਨਾਂ ਨੂੰ ਜਿਹੜਾ ਵਾ ਰਿਸੀਵ ਕੀਤਾ ਜਾਵੇ। ਤੇ ਦੂਜੇ ਪਾਸੇ 1951 ਬੂਥ ਜਿਹੜੇ ਟੋਟਲ ਜਿਹੜੇ ਨੇ ਜਲੰਧਰ ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਬਣਾਏ ਗਏ ਨੇ, ਜਿਹਦੇ ਵਿੱਚੋਂ 80 ਜਿਹੜੇ ਬੂਥ ਹੈਗੇ ਨੇ ਉਹ ਮਾਡਰਨ ਬੂਥ ਜਿਹੜੇ ਨੇ ਤਿਆਰ ਕੀਤੇ ਗਏ ਨੇ, ਜਿਹੜੇ ਕਿ ਖਿੱਚ ਦਾ ਕੇਂਦਰ ਜਿਹੜੇ ਨੇ ਬਣਨਗੇ। ਔਰ ਜਲੰਧਰ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਜਿਹੜੇ 80 ਜਿਹੜੇ ਬੂਥ ਜਿਹੜੇ ਨੇ ਮਾਡਰਨ ਬੂਥ ਜਿਹੜੇ ਬਣਾਏ ਗਏ ਨੇ, ਇਹ ਜਿਹੜੇ ਖਿੱਚ ਦਾ ਕੇਂਦਰ ਬਣਨਗੇ। ਇੱਥੇ ਜਿਹੜੇ ਨੇ ਜਿਹੜੇ ਪਹਿਲੀ ਵਾਰੀ 18 ਸਾਲ ਦੀ ਉਮਰ ਵਾਲਾ ਜਿਹੜਾ ਪਹਿਲੀ ਵਾਰੀ ਵੋਟ ਪਾਉਣ ਆਏਗਾ ਉਹਨੂੰ ਜਿਹੜਾ ਵਾ ਸਰਟੀਫਿਕੇਟ ਵੀ ਜਿਹੜਾ ਵਾ ਦਿੱਤਾ ਜਾਏਗਾ ਔਰ ਉਸ ਤੋਂ ਇਲਾਵਾ 80 ਟਿਕਟਾਂ ਜਿਹੜੀਆਂ ਵਾ PVR ਸਿਨੇਮੇ ਦੀਆਂ ਦਿੱਤੀਆਂ ਜਾਣਗੀਆਂ, ਜਿਹੜੇ ਪਹਿਲੇ 80 ਬੰਦੇ ਵੋਟ ਪਾਉਣ ਆਉਣਗੇ।
ਜੀ
ਦੂਜੀ ਗੱਲ ਕਰੀਏ ਤੇ ਹੀਟ ਵੇਵ ਦੀ ਗੱਲ ਕਰ ਲਈਏ ਤੇ ਹੀਟ ਵੇਵ ਜਿਹੜੀ ਆ ਜਲੰਧਰ ਦੇ ਵਿੱਚ ਪੂਰੇ ਜ਼ੋਰਾਂ ਦੇ ਉੱਤੇ ਹੈਗੀ ਆ, ਜਿਸ ਨੂੰ ਦੇਖਦੇ ਹੋਏ ਇਹ ਜਲੰਧਰ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਗਏ।
ਬਿਲਕੁਲ ਨਰਿੰਦਰ, ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਸੀ ਕਿਉਂਕਿ ਹੀਟ ਵੇਵ ਜਿਹੜਾ ਹੈ ਇਸ ਵਕਤ ਦਾ ਸਭ ਤੋਂ ਵੱਡਾ ਮੁੱਦਾ ਹੈ ਤੇ ਕਿਤੇ ਨਾ ਕਿਤੇ ਹੀਟ ਵੇਵ ਗਰਮੀ ਦੇ ਕਰਕੇ VOTING ਬਹੁਤ ਜ਼ਿਆਦਾ ਅਫੈਕਟ ਹੋ ਰਹੀ ਹੈ। ਕੀ ਕੁਝ ਤਿਆਰੀਆਂ ਜਨਤਾ ਵਾਸਤੇ, ਕੀ ਕੁਝ ਸਹੂਲਤਾਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਨੇ ਪੋਲਿੰਗ ਬੂਥ ਤੇ?
ਹਾਂ ਬਿਲਕੁਲ, ਦੇਖੋ ਅਗਰ ਪੋਲਿੰਗ ਬੂਥ ਦੀ ਗੱਲ ਕਰੀਏ ਤੇ ਚਾਹੇ ਉਹ ਮਾਡਰਨ ਬੂਥ ਹੈ ਚਾਹੇ ਉਹ ਆਮ ਬੂਥ ਜਿਹੜੇ ਨੇ ਪੋਲਿੰਗ ਬੂਥ ਬਣਾਏ ਗਏ ਨੇ, ਹਰ ਇੱਕ ਬੂਥ ਦੇ ਉੱਤੇ ਜਿਹੜੀ ਆ ਕੂਲਰ ਦੀ ਫੈਸਿਲਿਟੀ ਜਿਹੜੀ ਆ, ਪੱਖਿਆਂ ਦੀ ਫੈਸਿਲਿਟੀ ਜਿਹੜੀ ਆ ਉਹ ਜਿਹੜੀ ਆ ਪ੍ਰਸ਼ਾਸਨ ਵੱਲੋਂ ਮੁਹੱਈਆ ਕੀਤੀ ਗਈ ਆ, ਤਾਂ ਕਿ ਜੋ ਵੀ ਲੋਕ ਲਾਈਨਾਂ 'ਚ ਲੱਗੇ ਹੋਣਗੇ ਉਹਨਾਂ ਵਾਸਤੇ ਟੈਂਟ ਦਾ ਇੰਤਜ਼ਾਮ ਕੀਤਾ ਗਿਆ ਵਾ, ਤਾਂ ਕਿ ਉਹਨਾਂ ਨੂੰ ਜਿਹੜਾ ਵਾ ਜ਼ਿਆਦਾ ਗਰਮੀ ਨਾ ਮਹਿਸੂਸ ਹੋ ਸਕੇ। ਔਰ ਹਰ ਇੱਕ ਬੂਥ ਦੇ ਉੱਤੇ ਟੈਂਟ ਵੀ ਲਗਾਏ ਗਏ ਔਰ ਦੂਜੇ ਪਾਸੇ ਉੱਥੇ ਪੱਖੇ ਔਰ ਕੂਲਰ ਦਾ ਜਿਹੜਾ ਵਾ ਬਾਹਰ ਇੰਤਜ਼ਾਮ ਕੀਤਾ ਗਿਆ ਵਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ VOTING ਜਿਹੜੀ ਆ ਹੋ ਸਕੇ। ਔਰ ਜਲੰਧਰ ਦੇ ਡਿਪਟੀ ਕਮਿਸ਼ਨਰ ਵੱਲੋਂ ਕਿਹਾ ਗਿਆ ਕਿ 70% VOTING ਦਾ ਉਹ ਟੀਚਾ ਲੈ ਕੇ ਚੱਲੇ ਨੇ ਕਿ ਜਲੰਧਰ ਜ਼ਿਲ੍ਹੇ ਦੀ 70% VOTING ਜਿਹੜੀ ਆ ਉਹ ਕਰਵਾਉਣਗੇ ਤੇ ਉਸ ਨੂੰ ਲੈ ਕੇ ਜਿਹੜੇ ਨੇ ਇਹ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ, ਕਿਉਂਕਿ ਹੀਟ ਵੇਵ ਦੀ ਗੱਲ ਕਰੀਏ ਤੇ ਹੀਟ ਵੇਵ ਅੱਜ ਵੀ ਜਿਹੜੀ ਆ 47 ਡਿਗਰੀ 47 ਡਿਗਰੀ ਜਿਹੜਾ ਵਾ ਇਸ ਵੇਲੇ ਵੀ ਜਿਹੜਾ ਜਲੰਧਰ ਦਾ ਜਿਹੜਾ ਵਾ ਪਾਰਾ ਜਿਹੜਾ 47 ਡਿਗਰੀ ਦੇ ਆਸ-ਪਾਸ ਜਿਹੜਾ ਚੱਲਦਾ ਪਿਆ ਹੈਗਾ ਵਾ। ਉਸ ਨੂੰ ਲੈ ਕੇ ਜਲੰਧਰ ਪ੍ਰਸ਼ਾਸਨ ਨੇ ਪਾਣੀ ਦਾ ਜਿਹੜਾ ਠੰਡੇ ਪਾਣੀ ਦੀਆਂ ਛਬੀਲਾਂ ਦਾ ਇੰਤਜ਼ਾਮ ਕੀਤਾ ਗਿਆ, ਕੋਲਡ ਡਰਿੰਕ ਦਾ ਇੰਤਜ਼ਾਮ ਕੀਤਾ ਵਾ ਔਰ ਫਰੂਟੀ ਦਾ ਇੰਤਜ਼ਾਮ ਕੀਤਾ। ਦੂਜੇ ਪਾਸੇ ਗੱਲ ਕਰੀਏ ਹੀਟ ਵੇਵ ਨੂੰ ਦੇਖਦੇ ਹੋਏ jalandharvote.com ਦੇ ਨਾਂ ਤੇ ਇੱਕ ਜਿਹੜੀ ਹੈ ਵੈਬਸਾਈਟ ਲਾਂਚ ਕੀਤੀ ਗਈ ਹੈ, ਜਿਹੜੀ ਕਿ ਵੋਟਰ ਘਰ ਬੈਠੇ ਹੀ ਵੈਬਸਾਈਟ ਖੋਲੇਗਾ ਔਰ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਦੇ ਬੂਥ ਦੇ ਉੱਤੇ ਕਿੰਨਾ ਰਸ਼ ਹੈਗਾ ਵਾ ਜਾਂ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ, ਕਿੰਨੀ ਦੇਰ ਤੱਕ ਉਹਨਾਂ ਦੀ ਜਿਹੜੀ ਹੈ ਵਾਰੀ ਆ ਸਕਦੀ ਹੈ, ਤਾਂ ਕਿ ਹੀਟ ਵੇਵ ਤੋਂ, ਗਰਮੀ ਤੋਂ ਬਚਿਆ ਜਾ ਸਕੇ ਔਰ ਆਪਣੀ ਜਿਹੜਾ ਵੋਟ ਦਾ ਇਸਤੇਮਾਲ ਸਮੇਂ ਸਿਰ ਜਾ ਕੇ ਕਰ ਸਕਣ।
ਬਿਲਕੁਲ ਨਰਿੰਦਰ, ਤੇ ਕਿਤੇ ਨਾ ਕਿਤੇ ਇਹ ਇੱਕ ਬਹੁਤ ਹੀ ਖਾਸ ਉਪਰਾਲਾ ਕੀਤਾ ਗਿਆ ਹੈ ਤੇ ਬਹੁਤ ਹੀ ਕਿਤੇ ਨਾ ਕਿਤੇ ਇਹ ਬਹੁਤ ਜ਼ਿਆਦਾ ਅਫੈਕਟ ਕਰੇਗਾ, ਕਿਉਂਕਿ ਗਰਮੀ ਦੇ ਕਰਕੇ ਇੱਕ ਪਾਸੇ ਲੋਕ ਜਿਹੜੇ ਨੇ ਇਸ ਚੀਜ਼ ਨੂੰ ਲੈ ਕੇ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਕਿ ਗਰਮੀ ਦੇ ਵਿੱਚ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜਨਾ ਪਵੇਗਾ, ਪਰ ਹੁਣ ਇਸ ਵੈਬਸਾਈਟ ਦੇ ਕਰਕੇ, ਜਿਹੜਾ ਇਸ ਐਪ ਦੇ ਕਰਕੇ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਵੇਗਾ।
ਇਸ ਨੂੰ ਲੈ ਕੇ ਵੀ
ਤੇ ਤੁਸੀਂ ਜ਼ਮੀਨੀ ਪੱਧਰ ਤੇ ਕਾਫੀ ਜ਼ਿਆਦਾ ਜੁੜੇ ਹੋਏ ਹੋ, ਲੋਕਾਂ ਦੇ ਨਾਲ ਲਗਾਤਾਰ ਤੁਸੀਂ ਗੱਲਬਾਤ ਕਰ ਰਹੇ ਹੋ, ਤੇ ਕੀ ਲੱਗਦਾ ਹੈ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਆਪਣੇ ਅਧਿਕਾਰ ਨੂੰ ਇਸਤੇਮਾਲ ਕਰਨ ਵਾਸਤੇ?
ਹਾਂ ਬਿਲਕੁਲ ਜੀ, ਦੇਖੋ ਅਗਰ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਇਸ ਵਾਰ ਜਿਹੜਾ ਵਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਵਾ ਕਿ ਆਪਣਾ ਵੋਟ ਪਾਉਣ ਦਾ ਅਧਿਕਾਰ ਨੂੰ ਇਸਤੇਮਾਲ ਕਰਨ ਦਾ ਬਹੁਤ ਬਹੁਤ ਜ਼ਿਆਦਾ ਜਿਹੜਾ ਵਾ ਉਤਸ਼ਾਹ ਹੈਗਾ ਵਾ। ਤੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਇਸ ਵਾਰ ਚਾਹੁੰਦੇ ਕਿ ਅਸੀਂ ਆਪਣਾ ਵਧੀਆ ਨੇਤਾ ਚੁਣੀਏ ਜਿਹੜਾ ਕਿ ਸਾਡੇ ਵਿਕਾਸ ਦੇ ਮੁੱਦਿਆਂ ਦੀ ਗੱਲ ਜਿਹੜਾ ਵਾ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਜਾ ਕੇ ਕਰ ਸਕੇ। ਇਸ ਤਰ੍ਹਾਂ ਦਾ ਜਿਹੜਾ ਵਾ ਨੇਤਾ ਚੁਣਨਾ ਚਾਹੁੰਦੇ ਨੇ। ਅਸੀਂ ਉਹਨਾਂ ਨਾਲ ਇਹ ਵੀ ਗੱਲ ਕੀਤੀ ਵੀ ਤੁਸੀਂ ਕਿਸ ਪਾਰਟੀ ਨੂੰ, ਲੇਕਿਨ ਇਸ ਨੂੰ ਲੈ ਕੇ ਅਗਰ ਗੱਲ ਕਰੀਏ ਤਾਂ ਕੋਈ ਵੀ ਵੋਟਰ ਜਿਹੜਾ ਵਾ ਬੋਲਣ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਲੋਕਾਂ ਦਾ ਇਹ ਕਿਹਾ ਜਾਏ ਕਿ ਤੁਹਾਨੂੰ 4 ਤਰੀਕ ਨੂੰ ਪਤਾ ਲੱਗ ਜਾਏਗਾ ਵੀ ਅਸੀਂ ਆਪਣੀ ਵੋਟ ਦਾ ਇਸਤੇਮਾਲ ਕਿੱਥੇ ਕੀਤਾ ਵਾ। ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਔਰ ਦੂਜੇ ਪਾਸੇ ਕਰੀਏ ਤੇ ਯੁਵਾ ਜਿਹੜੇ ਵਰਗ ਹੈਗੇ, ਯੁਵਾ ਵਰਗ ਦੇ ਵਿੱਚ ਗੱਲ ਕਰੀਏ, ਚਾਹੇ ਉਹ ਲੜਕੇ ਆ ਜਾਂ ਲੜਕੀਆਂ ਵਾ, ਉਹਨਾਂ ਵਿੱਚ ਇਸ ਵਾਰ ਕਾਫੀ ਉਤਸ਼ਾਹ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ। ਜਿਨ੍ਹਾਂ ਦੀ ਪਹਿਲੀ ਵਾਰੀ ਵੋਟ ਪੈਣੀ ਹੈ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ ਵਾ। ਉਹ ਕਹਿ ਰਹੇ ਨੇ ਕਿ ਅਸੀਂ ਤਾਂ ਸਵੇਰੇ ਸਵੇਰੇ ਜਾ ਕੇ, ਠੰਡੇ ਠੰਡੇ ਜਾ ਕੇ ਅਸੀਂ ਆਪਣੀ ਵੋਟ ਜਿਹੜੀ ਹੈ ਪਾ ਆਉਣੀ ਹੈ, ਆਪਣੀ ਵੋਟ ਦਾ ਇਸਤੇਮਾਲ ਕਰ ਲੈਣਾ ਵਾ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਨੂੰ ਕਾਫੀ ਜਿਹੜਾ ਵਾ ਕਰੇਜ ਹੈਗਾ ਵਾ ਆਪਣੇ ਮਤਲਬ ਕਿ ਵੋਟ ਪਾਉਣ ਦੇ ਨੂੰ ਲੈ ਕੇ, ਆਪਣੀ ਵੋਟ ਦਾ ਇਸਤੇਮਾਲ ਕਰਨ ਨੂੰ ਲੈ ਕੇ, ਆਪਣਾ ਨੇਤਾ ਚੁਣਨ ਨੂੰ ਲੈ ਕੇ ਕਾਫੀ ਜਿਹੜਾ ਲੋਕਾਂ ਦੇ ਵਿੱਚ ਕਰੇਜ ਹੈਗਾ ਵਾ।
ਜੀ
ਚਾਹੇ ਗਰਮੀ ਹੀਟ ਵੇਵ ਹੈਗੀ ਆ, ਪਰ ਫਿਰ ਵੀ ਅਸੀਂ ਲੋਕਾਂ ਨੂੰ ਪੁੱਛਿਆ ਵੀ ਬਹੁਤ ਜ਼ਿਆਦਾ ਗਰਮੀ ਆ, ਇੰਨੀ ਹੀਟ ਵੇਵ ਆ, ਤੁਸੀਂ ਕਿੱਦਾਂ ਕਰੋਗੇ? ਉਹ ਕਹਿੰਦੇ ਜੀ ਅਸੀਂ ਸਵੇਰੇ 11 ਵਜੇ ਤੱਕ ਹੀ ਆਪਣੀ ਵੋਟ ਦਾ ਇਸਤੇਮਾਲ ਕਰ ਲਵਾਂਗੇ। ਤੇ ਦੂਜੇ ਪਾਸੇ ਅਸੀਂ ਜਿਹੜੇ ਨੇ ਉਮੀਦਵਾਰ ਉਹਨਾਂ ਨਾਲ ਵੀ ਗੱਲ ਕੀਤੀ ਸੀ ਕਿ ਤੁਹਾਡੇ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ, ਔਰ ਉਮੀਦਵਾਰਾਂ ਨੇ ਕਿਹਾ ਕਿ ਅਸੀਂ ਵੋਟਰਾਂ ਦੀ ਸਹੂਲਤ ਵਾਸਤੇ ਜਿਹੜੀਆਂ ਏਸੀ ਗੱਡੀਆਂ ਦਾ ਜਿਹੜਾ ਵਾ ਪ੍ਰਬੰਧ ਕੀਤਾ ਵਾ, ਤਾਂ ਕਿ ਉਹਨਾਂ ਨੂੰ ਏਸੀ ਗੱਡੀਆਂ ਦੇ ਵਿੱਚ ਲੈ ਕੇ ਜਾ ਕੇ ਅਸੀਂ ਉਹਨਾਂ ਦੀ ਵੋਟ ਦਾ ਸਹੀ ਇਸਤੇਮਾਲ ਕਰਵਾ ਸਕੀਏ।
ਜੀ ਨਰਿੰਦਰ,
ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਨਾਲ ਉਮੀਦਵਾਰਾਂ ਨੇ ਵੀ ਜਿਹੜਾ ਵਾ ਆਪਣੇ ਵੋਟਰਾਂ ਨੂੰ ਘਰੋਂ ਲੈ ਕੇ ਜਾਣ ਦਾ, ਘਰ ਛੱਡਣ ਦਾ ਪੂਰਾ ਇੰਤਜ਼ਾਮ ਜਿਹੜਾ ਵਾ ਏਸੀ ਗੱਡੀਆਂ ਦਾ ਕੀਤਾ ਵਾ ਜੀ।
ਠੀਕ ਹੈ ਨਰਿੰਦਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ 1 ਜੂਨ ਨੂੰ ਜਿਹੜਾ ਹੈ ਜਨਤਾ ਦੇ ਵੱਲੋਂ ਆਪਣਾ ਵੋਟ ਦਾ ਇਸਤੇਮਾਲ ਕੀਤਾ ਜਾਵੇਗਾ, ਆਪਣੇ ਅਧਿਕਾਰ ਦੀ ਇਸਤੇਮਾਲ ਕੀਤੀ ਜਾਵੇਗੀ, ਕਿਉਂਕਿ ਡੈਮੋਕ੍ਰੈਟਿਕ ਕੰਟਰੀ ਹੈ ਤੇ ਇਸੇ ਨੂੰ ਲੈ ਕੇ ਜਨਤਾ ਦੇ ਵਿੱਚ ਕਾਫੀ ਉਤਸ਼ਾਹ ਵੀ ਹੈ। ਲੋਕ ਆਪਣੇ